ਇਹਰਾ ਨਾਮ ਰਜਵਿੰਦਰ ਕੁਮਾਰ ਕਿਹਦਾ ਜਣ ਬੋਲੇ ਮਾਲਾ ਦੇ ਕੀ ਮਸਲਾ ਹੈ ਇਹਦਾ ਝਗੜਾ ਤੁਹਾਡਾ ਇਹ ਇੱਥੇ ਸਾਡੇ ਬੂਏ ਅੱਗੇ ਆਣ ਕੇ ਗਾਲ੍ਹਾਂ ਕੱਢਣ ਲਿਆ ਸੀ ਚੰਗਰਾ ਮਾਰਦੇ ਗਾਲ੍ਹਾਂ ਕੱਢਦੇ ਆ ਹੈ ਤੇ ਇਹ ਧਮਕੀਆਂ ਦੇਣ ਦੇ ਇੱਥੇ ਖਲੋਤਾ ਤੇ ਗਾਲ੍ਹਾਂ ਕੱਢੀ ਜਾਵੇ ਇਹਨੇ ਗਾਹ ਘੇਰ ਨੂੰ ਵੇਖਿਆ ਵੀ ਤੂੰ ਸਾਨੂੰ ਗਾਲ੍ਹਾਂ ਕਿਉਂ ਕੱਢਣ ਦਿਆ ਤੇ ਇਹਨੂੰ ਇੱਟਾਂ ਰੋੜੇ ਮਾਰ ਲਾ ਪਿਆ ਅੱਛਾ ਜੀ ਹੈ ਇੱਟਾਂ ਰੋੜੇ ਤੇ ਮਾਰੀਆਂ ਤੇ ਕੱਪੜੇ ਵੀ ਵੇਖੋ ਪਾੜੇ ਆ ਬਣਾਣਾ ਬਨੂਣਾ ਵੀ ਪਾੜੀਆਂ ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਜੇ ਉਹਨਾਂ ਫੜ ਲਿਆ ਹੈ ਮੜ ਕੇ ਉਸ ਤੋ ਇਟਾ ਰੋੜੇ ਜੋ ਚਲੋਂ ਲਾਪੇ 50 ਜਾਣੇ ਉਹ ਤੇ ਲੈ ਆਏ 50 ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਨਾਂ ਬੂਹਾ ਭੰਨ ਕੇ ਟਾਂ ਰੋੜੇ ਪਤਾ ਨਹੀਂ ਕਿਤਰਾ ਅੰਦਰ ਆਣ ਬੜੇ ਸਾਰੀਆਂ ਚੀਜ਼ਾਂ ਤੇ ਨਲ ਸੀੜੀਆਂ ਤੋੜ ਗਏ ਆ ਤੇ ਨਲ ਸੀੜੀਆਂ ਤੋੜ ਗਏ ਆ ਬੁਲਟ ਤੋੜ ਗਏ ਆ ਐਕਟਿਵਾ ਮੋਟਰਸਾਈਕਲ ਕੰਪਿਊਟਰ ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ ਅਜੇ ਵੀ ਤੁਹਾਨੂੰ ਕੋਈ ਆ ਜੀ ਸਾਨੂੰ ਬਹੁਤ ਜ਼ਿਆਦਾ ਖਤਰਾ ਜੇ ਹੁਣ ਸਾਨੂੰ ਖਤਰਾ ਜੇ ਸਾਡੀ ਝਗੜਨ ਕਿਉਂ ਅੱਧਾ ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚੰਗਰਾ ਮਾਰ ਕੇ ਨੰਗਦੇ ਆ ਅਸੀਂ ਤਾਂ ਹੁਣ ਸਾਰੀ ਦਿਹਾੜੀ ਇੱਥੇ ਵਾ ਗਾਮ ਚਾ ਛੱਡਦੇ ਆ ਸਾਡੇ ਬੂਹੇ ਆ ਗੋਦੀ ਆ ਨੰਗਦੇ ਆ ਹਾਂ ਬਹੁਤ ਹੰਬਲਾ ਕੀਤਾ ਇਹਨਾਂ ਨੇ ਜ਼ਿਆਦਾ ਹੀ ਕੀਤਾ ਵਾ ਥੋੜਾ ਬੋਧਾ ਨਹੀਂ ਵਸੇ ਦੇ ਜਾਓ ਕੀ ਮੰਗ ਕਰਦੇ ਹੁਣ ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ ਸਰਕਾਰ ਨੂੰ ਇਹ ਕਹਿੰਨੇ ਆ ਸਾਡੀ ਜਾਨ ਨੂੰ ਹਨ ਖਤਰਾ ਸਾਡੇ ਬੱਚਿਆਂ ਨੂੰ ਖਤਰਾ ਇੰਨਾ ਤੋਂ ਜੇਕਰ ਪਰਵਾਹ ਨਹੀਂ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਗੀ ਜੇ ਸਾਡਾ ਨਾ ਕੁਝ ਕਰੂਗੀ ਤੇ ਮੇਰਾ ਨਾਮ ਕੀ ਲਾਜੇ ਤੁਹਾਡਾ ਮੇਰਾ ਨਾਮ ਮਨਦੀਪ ਸਿੰਘ son of ਸਰਦਾਰ ਰਜਿੰਦਰ ਸਿੰਘ ਪਿੰਡ ਮਾਲਾਂ ਦੇ ਵਾਸੀ ਆ ਜੱਦੀ ਅੱਜ ਹੋਇਆ ਇਤਰਾਵਾ ਵੀ ਇੱਥੇ ਬਾਬੇ ਪਿੱਟਨशाह ਲੱਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਨੰਗਦੇ ਆ ਸ਼ਰਾਬ ਪੀਤੀ ਹੁੰਦੀ ਹੈ ਨਸ਼ਾ ਖਾਦਾ ਹੁੰਦਾ ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜਾ ਜਿਹਾ ਕਿਹਾ ਵੀ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਨਾ ਨੰਗੋ ਐਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ ਤੇ ਅੱਜ ਆਏ ਆ ਪੰਜ ਛੇ ਮੁੰਡੇ ਇੱਟੇ ਰੋੜੇ ਆ ਵੇਖੋ ਮੇਰੇ ਇੱਥੇ ਇੱਥੇ ਮਾਰੀ ਇੱਥੇ ਠੋਡੀ 'ਚ ਮਾਰੀ ਮੇਰੇ ਇੱਟ ਸਾਡੇ ਘਰ ਆਣ ਕੇ ਪਏ ਆ ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10 15 ਜਣੇ ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ ਤੇ ਜਦੋਂ ਅਸੀਂ ਇਧਰੋਂ ਦੀ ਲੰਘਣਾ ਹੁੰਦਾ ਮੇਰੀ ਬੇਟੀ ਨੇ ਮੇਰੀ ਵਾਈਫ ਨੇ ਤੇ ਇਹ ਇਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ ਬੁਲਟ ਲਾ ਲੈਂਦੇ ਆ ਤੇ ਇਧਰੋਂ ਲੰਘਣਾ ਬਹੁਤ ਮੁਸ਼ਕਿਲ ਆ ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ ਜੋ ਵੀ ਕਰਦੇ ਆ ਵੇਖੋ ਬਹੁਤ ਬੁਰਾ ਹਾਲ ਕੋ ਇਧਰੋਂ ਦਾ ਕਿੰਨੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹਦੇ ਨਾਲ ਬਾਈ ਨੇਮ ਇੱਕ ਹੈ ਲੰਬੂ ਇੱਕ ਸਾਹਲ ਆ ਲੰਡੇ ਦਾ ਮੁੰਡਾ ਤੇ ਹੋਰ ਤਿੰਨ ਅਣਪਛਾਤੇ ਆ ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ ਹੈਗੇ ਸਾਡੇ ਇੱਥੋਂ ਪਿੰਡ ਦੇ ਹੀ ਆ ਬਾਬੇ ਪਿੱਟਾਂਸ਼ਾ ਲੱਗੇ ਗੱਡੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਨਸ਼ਾ ਵੇਚਦੇ ਜਾ ਕੇ ਤੁਹਾਡ ਤੀ ਪੈਕ ਦਿੱਤੀ ਹੈ ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ ਕੀ ਕੀ ਨੁਕਸਾਨ ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਕੀ ਕੀ ਕੀਤਾ ਕੀ ਤੋੜ ਪਲ ਦਿੱਤੀ ਤਿੰਨ ਐਲ ਸੀ ਡੀਆਂ ਮੇਰਾ ਬੁਲਟ ਤੋੜ ਗਏ ਮੇਰੀ ਐਕਟਿਵਾ ਮੇਰਾ ਦੂਸਰਾ ਮੋਟਰਸਾਈਕਲ ਹੋਰ ਮੇਰਾ ਕੰਪਿਊਟਰ ਤੋੜ ਗਿਆ ਸਾਰਾ ਘਰ ਆਣ ਕੇ ਕਿਤੇ ਕਿਤੇ ਸੱਟਾਂ ਲੱਗ ਗਈਆਂ ਮੇਰੇ ਵੀ ਲੱਗੀਆਂ ਮੇਰੇ ਬੇੜੇ ਦੇ ਵੀ ਹਰਕਤੇ ਲੱਗੀ ਹੈ ਮੇਰੇ ਬੇੜੇ ਦੇ ਵਾਲ ਫੜੇ ਇਹਨਾਂ ਨੇ ਕੇਸ ਫੜਿਆ ਲekin ਸਰਕਾਰ ਦੇ ਕੰਦੀ ਵੀ ਨਸ਼ਾ ਖਤਮ ਹੋ ਗਿਆ ਕੀ ਕਹਿਣਾ ਜੀ ਨਹੀਂ ਜੀ ਕੋਈ ਨਸ਼ਾ ਖਤਮ ਨਹੀਂ ਹੋਇਆ ਇਹ ਸਗੋ ਵੱਧ ਗਿਆ ਵਾ ਇੱਥੇ ਮਾਲਾ ਚ ਬਹੁਤ ਜ਼ਿਆਦਾ ਬੇੜਾ ਕਰ ਗਿਆ ਵਾ ਬਿਜਲੀ ਵਾਲਿਆਂ ਦੇ ਉੱਤੇ ਪੂਸਾ 17 ਵਾਲੇ ਰੇਡ ਕੀਤੀ ਜਾਂਦੀ ਆ ਨਸ਼ਾ ਤਸਕਰ ਫੜੇ ਵੀ ਗਏ ਹਲੇ ਵੀ ਨਸ਼ਾ ਵੇਚਦਾ ਹਾਂਜੀ ਬਹੁਤ ਜ਼ਿਆਦਾ ਨਸ਼ਾ ਇੱਥੋਂ ਦੇ ਲੰਗਣਾ ਬਹੁਤ ਮੁਸ਼ਕਲ ਆ ਬਾਬੇ ਪਿੱਟਨ ਸ਼ਾਹ ਲਾਗੋਂ ਤੇ ਲੰਗਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਵਾ ਇੱਥੋਂ ਕੋਈ ਨਾ ਕੋਈ ਜਦੋਂ ਲੰਗੇ ਆ ਵੇਂਦੇ ਡੇਲੇ ਪਾੜ ਵੜ ਕੇ ਲੰਗਣਦੇ ਆ ਕਿਉਂਕਿ ਇਹ ਰੰਜਿਸ਼ ਰਖਦੇ ਆ ਕੀ ਮੰਗੀ ਕਰਦੇ ਆ ਮੰਗ ਇਹੋ ਕਰਦੇ ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਸੀਸੀਟੀਵੀ ਆਈ ਸਾਹਮਣੇ ਕੀ ਆ ਸੀਸੀਟੀਵੀ ਵਿੱਚ ਵੇਖੋ ਸਾਰਾ ਹਾਂਜੀ ਹੈਗੀ ਆ ਸੀਸੀਟੀਵੀ ਯਾਰ ਕੀ ਆ ਦੇ ਵਿੱਚ ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨਦੇ ਇੱਟਾਂ ਮਾਰਨਦੇ ਆ ਮੇਰੇ ਕੈਮਰੇ ਵੀ ਤੋੜ ਗਏ ਸਾਰੇ ਕੈਮਰੇ ਵੀ ਤੋੜ ਗਏ ਪਰ ਡੀਵੀਆਰ ਦੇ ਵਿੱਚ ਰਿਕਾਰਡਿੰਗ ਹੋ ਗਈ ਆ ਪੁਲਿਸ ਆਈ ਮੋਕੇ ਤੇ ਹੁਣ ਵੇਖੋ ਕੀ ਕਰਦੇ ਆ